ਇੱਕ ਤਾਂ ਗੋਹਾ ਬਾਹਲਾ ਕਰ ਲਿਆ।
ਬਾਈ ਨਾਲ ਗੱਲ ਕਰਕੇ। ਕੀ ਹਾਲ ਨੇ ਬਾਈ?
ਵਧੀਆ ਵਧੀਆ ਵੀਰੇ, ਠੀਕ ਠਾਕ।
ਮੱਝ ਆਪਣੀ ਆ ਬਾਈ?
ਆਪਣੀ ਨਹੀਂ ਹੈਗੀ ਵੀਰੇ, ਮੇਰੀ ਮੱਝ ਹੈ।
ਮੇਰੇ ਕਹਿਣ ਦਾ ਮਤਲਬ ਵਿਕਾਊ ਆ?
ਨਹੀਂ ਨਹੀਂ, ਵਿਕਾਊ ਨਹੀਂ ਹੈਗੀ ਮੱਝ।
ਯਾਰ ਬਾਈ, ਦੇਖ ਲੈ ਨਾ।
ਹੈਂ?
ਵਿਕਾਊ ਆ ਜੇ?
ਨਹੀਂ ਨਹੀਂ ਵੀਰੇ, ਵੇਚਣੀ ਨਹੀਂ ਹੈਗੀ ਮੱਝ।
ਬਾਈ, ਮੇਰੀ ਘਰ ਵਾਲੀ ਕਹਿ ਰਹੀ ਆ ਵੀ ਸ਼ਾਮ ਤਾਈਂ ਮੱਝ ਲੈ ਕੇ ਆਏਗਾ ਤਾਂ ਘਰੇ ਵੜੀਂ, ਨਹੀਂ ਨਾ ਆਈਂ।
ਅੱਛਾ।
ਬਾਹਲੀ ਗੱਲ ਨਹੀਂ ਹੈਗੀ, ਰੁਪਈਆ ਲੱਖ ਦੇਣਾ ਤੈਨੂੰ।
ਨਹੀਂ ਵੀਰੇ, ਆਪਾਂ ਮੱਝ ਵੇਚਣੀ ਨਹੀਂ ਹੈਗੀ, ਠੀਕ ਹੈ?
ਗੱਲ ਮੁੱਕ। ਮੇਰੇ ਭਰਾ, ਤੁਹਾਡੀਆਂ ਅੱਖਾਂ ਕਹਿ ਰਹੀਆਂ ਤੁਸੀਂ ਵੇਚਣੀ ਆ ਤੇ ਮੇਰੀਆਂ ਕਹਿ ਰਹੀਆਂ ਮੈਂ ਲੈਣੀ ਆ। ਰੁਪਈਆ ਇਹਦਾ 1.25 ਲੱਖ।
ਉਹ ਨਹੀਂ ਵੀਰੇ, ਐਵੇਂ 1.25 ਲੱਖ ਲੱਗ ਜੂ ਯਾਰ, ਕਮਾਲ ਕਰੀ ਜਾਂਦਾ, ਹੱਦ ਹੋ ਗਈ ਤੇਰੀ। ਆਪਾਂ ਵੇਚਣੀ ਨਹੀਂ ਹੈਗੀ ਮੱਝ ਯਾਰ, ਇੰਨੀ ਪਿਆਰੀ ਮੱਝ ਆ।
ਉਹ ਬਾਈ, ਮੈਨੂੰ ਤੇਰੀ ਮੱਝ ਬਹੁਤ ਪਸੰਦ ਆਈ ਆ ਮੇਰੇ ਭਰਾ। ਦੇਖੋ, ਸ਼ਨੀਵਾਰ ਦਾ ਦਿਨ ਆ, ਸੂਰਜ ਮੱਥੇ ਲੱਗ ਰਿਹਾ, ਨਾ ਤੇਰੀ ਨਾ ਮੇਰੀ, 1.40 ਦੇ ਵਿੱਚ ਡਨ ਕਰੋ। ਕਰੋ, ਕਰੋ ਬਾਈ।
ਉਹ ਵੀਰੇ ਯਾਰ।
ਆ ਲਓ, ਆ ਲਓ,
ਬਾਹਲਾ ਧੱਕਾ ਕਰੀ ਜਾਂਦਾ ਯਾਰ, ਹੱਦ ਹੋ ਗਈ ਤੇਰੀ।
ਉਹ ਧੱਕਾ ਨਹੀਂ ਮੇਰੇ ਭਰਾ, ਤੁਹਾਡੀਆਂ ਅੱਖਾਂ ਦੱਸ ਰਹੀਆਂ, ਮੇਰਾ ਚਿਹਰਾ, ਮੈਨੂੰ ਚਾਹੀਦੀ ਆ, ਤੁਸੀਂ ਵੇਚਣੀ ਆ। ਚੱਕ ਮੇਰੇ ਭਰਾ, 2000 ਰੁਪਈਆ ਸਾਈ, ਆ ਲੈ ਫੜੋ।
ਬਾਹਲਾ ਧੱਕਾ ਕਰਨ ਲੱਗ ਗਿਆ ਬਾਈ ਤੂੰ, ਦੇਖ ਲੈ।
ਉਹ ਧੱਕਾ ਨਹੀਂ ਬਾਈ। ਚਲੋ। ਸਮਝੋ ਤੁਸੀਂ ਵੀ, ਹੱਥ ਮਿਲਾਓ, ਮੈਂ ਚੱਲਿਆ ਛੋਟਾ ਹਾਥੀ ਲੈਣ ਕਿਰਾਏ ਤੇ ਕਰਕੇ, ਅੱਧੇ ਘੰਟੇ ਵਿੱਚ ਆ ਗਿਆ ਤੇ ਮੱਝ ਮੇਰੀ।
ਕੋਈ ਨਾ ਵੀਰੇ, ਫਿਕਰ ਨਾ ਕਰ, ਬਾਕੀ ਪੈਸੇ ਦੇ ਜੀਂ ਤੇ ਮੱਝ ਲੈ ਜੀਂ, ਠੀਕ ਹੈ?
ਠੀਕ ਹੈ।
ਜਮੀ ਨਾ ਘਬਰਾ, ਮੈਂ ਕਿਹਾ ਮੇਰੇ ਵੱਲੋਂ, ਠੀਕ ਹੈ? ਓਕੇ। ਤੇਰਾ ਤਾਂ ਕੋਈ 80,000 ਨਹੀਂ ਸੀ ਦਿੰਦਾ, ਜਾਂਦੀ ਜਾਂਦੀ 1,40,000 ਦਵਾ ਗਈ। ਹੁਣ ਮੇਰੇ ਕੋਲ ਤਾਂ ਤੂੰ ਵਫਾ ਕੀਤੀ ਨਹੀਂ, ਹੁਣ ਗਾਂਹ ਜਾ ਕੇ ਮਾੜਾ ਮੋਟਾ ਦੁੱਧ ਦੇ ਦਿਆ ਕਰੀਂ। ਆਹੋ, ਲਾਜ ਰੱਖ ਲਈਂ ਆਪਦੇ ਮਾਲਕ ਦੀ। ਬਹੁਤ ਪਿਆਰ ਕਰਦਾ, ਜੇ ਦੁੱਧ ਚੱਜ ਨਾਲ ਦਿੰਦੀ ਹੁੰਦੀ, ਕਾਹਨੂੰ ਵੇਚਦਾ ਤੈਨੂੰ, ਹੈਂ? ਗੋਂਗੜੀ ਹੁੰਦੀ, ਹੁਣ ਤਾਂ ਸੋਹਣੀ ਬਹੁਤ ਲੱਗਣ ਲੱਗ ਗਈ ਮੈਨੂੰ ਤੂੰ।
ਮੈਂ ਵੀ ਵੀਰੇ ਐਂ ਪਿਆਰ ਕਰੂੰਗਾ। ਵੇਚਣੀ ਆ ਮੱਝ?
ਨਹੀਂ ਵੀਰੇ, ਆਪਾਂ ਮੱਝ ਨਹੀਂ ਵੇਚਣੀ।
ਉਹ ਦੇਖ ਲੈ ਯਾਰ, ਅਸਲ 'ਚ ਪਤਾ ਕੀ ਹੈ, ਮੈਨੂੰ ਨਾ ਤੇਰੀ ਮੱਝ ਬਹੁਤ ਪਿਆਰੀ ਲੱਗੀ ਹੈ, ਪਿਆਰ ਜਿਹਾ ਹੋ ਗਿਆ ਇਹਦੇ ਨਾਲ।
ਅੱਛਾ, ਪਿਆਰ ਤਾਂ ਇਹਨੂੰ ਮੈਂ ਵੀ ਬਹੁਤ ਕਰਦਾ, ਵੇਚਣੀ ਨਹੀਂ ਹੈਗੀ ਆਪਾਂ ਮੱਝ।
ਉਹ ਦੇਖ ਲੈ, ਮੈਂ ਵਧੀਆ ਮੁੱਲ ਦਊਂਗਾ।
ਕਿੰਨਾ ਕੁ ਮੁੱਲ ਦੇ ਦੇਂਗਾ? ਪਿਆਰ ਕਰਦਾ ਤੂੰ ਮੈਂ ਤੈਨੂੰ।
ਮੈਂ ਇਹਦਾ ਤੈਨੂੰ ਦੇ ਦੂੰ ਵੀਰ ਬਣ ਕੇ 1,70,000 ਰੁਪਏ।
ਨਹੀਂ, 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 1,70,000 ਕਿੱਥੇ ਯਾਰ, ਮੱਝ ਤਾਂ ਦੇਖ ਕਿੰਨੀ ਪਿਆਰੀ ਆ।
1,80,000।
ਨਹੀਂ, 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 ਮੱਝ ਨਹੀਂ ਵੇਚਣੀ ਆਪਾਂ।
2 ਲੱਖ ਰੁਪਈਆ।
ਨਾ, ਨਾ, ਨਾ।
ਦੇਖ ਵੀਰ ਬਣ ਕੇ, ਅਸਲ 'ਚ ਪਤਾ ਕੀ ਹੈ, ਮੱਝ ਤਾਂ ਮੈਂ ਲੈ ਕੇ ਜਾਣੀ ਹੈ, ਕਿਉਂਕਿ ਮੈਨੂੰ ਬਹੁਤ ਪਿਆਰੀ ਲੱਗੀ ਹੈ।
ਅੱਛਾ।
ਲਾਸਟ, ਨਾ ਤੇਰੀ ਨਾ ਮੇਰੀ, 2.25।
ਹੈਂ? ਉਹ ਚੱਲ ਮੇਰੀ ਗੱਲ ਸੁਣ, ਆਹ ਦੇਖ ਵੀਰ ਬਣ ਕੇ, ਹੁਣ ਤੂੰ ਮੈਨੂੰ ਨਾ ਨਾ ਕਰੀਂ, ਮੈਂ ਤੈਨੂੰ ਸਾਈ ਦੇਣ ਲੱਗਿਆ 4000 ਰੁਪਏ ਦੀ, 2.5 ਲੱਖ ਰੁਪਏ ਚ ਡਨ। ਉਹ ਡਨ ਕਰ ਹੁਣ 2.5 ਲੱਖ ਰੁਪਏ ਚ।
ਬਾਹਲਾ ਧੱਕਾ ਕਰੀ ਜਾਂਦਾ ਬਾਈ ਯਾਰ।
ਨਹੀਂ ਧੱਕਾ ਕਰਦਾ, ਦੇਖ।
ਹੈਂ?
ਮੇਰੀ ਹੋ ਗਈ ਹੁਣ ਇਹ, ਠੀਕ ਹੈ?
ਕੋਈ ਨਾ ਵੀਰੇ, ਫਿਕਰ ਨਾ ਕਰੋ, ਮੱਝ ਤੁਹਾਡੀ ਹੈ।
ਨਹੀਂ ਨਹੀਂ ਵੀਰੇ ਯਾਰ, ਐ ਨਹੀਂ, ਖਿੜੇ ਮੱਥੇ ਕਹਿ।
ਉਹ ਲੈ ਵੀਰੇ, ਐਨ ਖਿੜਿਆ ਵਾ ਮੱਥਾ ਹੈ। ਠੀਕ ਹੈ, ਤੁਹਾਡੀ ਮੱਝ ਹੈ, ਜਮਾਂ ਨਾ ਟੈਨਸ਼ਨ ਲਓ। ਬਾਕੀ ਪੈਸੇ ਜਦੋਂ ਦੇ ਕੇ ਫਿਰ ਮੱਝ ਲੈ ਜਿਓ।
ਦੇਖ, ਹੁਣ ਹੋ ਗਈ ਇਹ ਮੇਰੀ।
ਹਾਂ।
ਤੇ ਮੇਰਾ ਕੈਂਟਰ ਖੜਾ ਉੱਥੇ ਢਾਬੇ ਕੋਲੇ, ਨਾਲ ਦੇ ਚਾਹ ਪੀ ਰਹੇ ਨੇ, ਤਿੰਨ ਮੱਝਾਂ ਸੀ ਹੋਰ।
ਠੀਕ ਹੈ।
ਮੈਂ ਉਹਨਾਂ ਨੂੰ ਲੈ ਕੇ ਆ ਗਿਆ। ਹਾਂ। ਤੇ ਪੈਸੇ ਤੈਨੂੰ ਦੇ ਜੂੰਗਾ ਤੇ ਮੱਝ ਲੈ ਜੂੰਗਾ।
ਮੱਝ ਲੈ ਜਾਓ।
ਤੇ ਮੁੱਕਰਨਾ ਨਹੀਂ ਹੈਗਾ ਵੀਰ ਬਣ ਕੇ।
ਨਾ ਨਾ, ਮੈਂ ਤਾਂ ਜ਼ੁਬਾਨ ਦਾ ਪੱਕਾ ਵੀਰੇ, ਆਪਾਂ ਨਹੀਂ ਮੁੱਕਰਦੇ ਹੈਗੇ ਗੱਲ।
ਹਾਂ, ਬਸ ਠੀਕ ਹੈ ਫਿਰ, ਜੇ ਮੁੱਕਰਿਆ, ਮੈਂ 10,000 ਰੁਪਇਆ ਪਲੰਟੀ ਪਾਉਣੀ ਆ ਫਿਰ।
ਮੈਂ ਕਾਹਦਾ ਮੁੱਕਰਨਾ, ਮੱਝ ਤੇਰੀ ਹੈ ਯਾਰ, ਤੇਰੀ ਹੋ ਗਈ ਮੱਝ, ਐ ਸਮਝ ਵੀ ਤੇਰੀ ਹੋ ਗਈ।
ਚੱਲ ਠੀਕ ਹੈ ਵੀਰੇ, ਮੈਂ ਆਉਣਾ ਲੈ ਕੇ, ਠੀਕ ਹੈ?
ਓਕੇ, ਠੀਕ ਹੈ।
ਵਧੀਆ ਸੌਦਾ ਹੋ ਗਿਆ, ਸ਼ੁਕਰ ਹੈ ਮਾਲਕਾ।
ਉਹ ਆ ਜਾ, ਆ ਜਾ, ਮੈਂ ਤੈਨੂੰ ਭਰਾਵਾ ਲੋਕੇਸ਼ਨ ਭੇਜ ਦੀਂ, ਜਲਦੀ ਜਲਦੀ ਆ ਜਾ, ਲੇਟ ਨਾ ਹੋਈਂ। ਠੀਕ ਆ, ਚੱਲ ਪੁੱਤ ਫਿਰ, ਲੈ ਆ ਬਾਈ, ਭਰਾ ਮੱਝ ਦਾ ਰੱਸਾ ਲੈ ਕੇ ਚੱਲੀਏ ਫਿਰ ਇਹਨੂੰ।
ਨਹੀਂ ਨਹੀਂ ਵੀਰੇ, ਜਾਣਾ ਤਾਂ ਤੁਹਾਨੂੰ ਇਕੱਲਿਆਂ ਨੂੰ ਹੀ ਪੈਣਾ, ਆਪਾਂ ਮੱਝ ਵੇਚਣੀ ਨਹੀਂ।
ਵੇਚਣੀ ਨਹੀਂ?
ਹਾਂ।
ਹੁਣ ਤਾਂ ਭਰਾਵਾ ਸੌਦਾ ਕਰਕੇ ਗਿਆ ਤੇਰੇ ਨਾਲ।
ਉਹ ਯਾਰ, ਪ੍ਰੋਬਲਮ ਹੋਊਗੀ ਕੋਈ, ਨਹੀਂ ਵੇਚਣੀ ਤਾਂ ਨਹੀਂ ਵੇਚਣੀ ਯਾਰ, ਹੱਦ ਹੋ ਗਈ ਤੇਰੀ।
2000 ਰੁਪਏ ਭਰਾਵਾ ਮੈਂ ਹੀ ਤੈਨੂੰ ਸਾਈ ਦੇ ਗਿਆ, 2000 ਰੁਪਏ ਮੈਂ ਟੈਂਪੋ ਵਾਲੇ ਨੂੰ ਦੇ ਗਿਆ, ਹੁਣ ਤੁਸੀਂ ਕਹਿ ਰਹੇ ਹੋ ਵੇਚਣੀ ਨਹੀਂ। ਜ਼ੁਬਾਨ ਨਾਮ ਦੀ ਕੋਈ ਚੀਜ਼ ਹੈ ਕਿ ਨਹੀਂ ਹੈ?
ਉਹ ਜ਼ੁਬਾਨ ਤਾਂ ਮੰਨੀ ਚੱਲ, ਸਾਈ 2000 ਦਿੱਤੀ ਹੈ ਤੂੰ। ਆ ਚੱਕ ਤੇਰੀ ਸਾਈ, ਫੜ। ਵੇਚਣੀ ਨਹੀਂ ਹੈਗੀ ਮੱਝ ਅਸੀਂ।
ਉਹ ਭਰਾਵਾ, ਆਹ ਕੀ ਗੱਲ? ਤੇ ਜਿਹੜੇ 2000 ਰੁਪਏ ਮੈਂ ਟੈਂਪੋ ਵਾਲੇ ਨੂੰ ਦੇ ਕੇ ਆਇਆ ਉਹ?
ਇਹਨੂੰ ਗਲੋਂ ਲਾਹੀ ਦਿੰਨੇ ਆ, ਐਂ ਕਰਦੇ ਆ, 2000 ਰੁਪਇਆ ਟੈਂਪੂ ਵਾਲਾ ਵੀ ਮੱਥੇ ਮਾਰਦੇ ਨੇ। ਹਾਂ, ਐਂ ਕਰਦੇ ਆ।
ਟੈਂਪੂ ਵਾਲੇ ਨੂੰ ਦਿੱਤਾ ਤੈਂ?
ਹਾਂ, ਦਿੱਤਾ ਯਾਰ। ਦੱਸ, ਗੱਲ ਕਰੀ ਯਾਰ, ਹੱਦ ਹੁੰਦੀ ਹੈ ਗੱਲ ਵੀ, ਜ਼ੁਬਾਨ ਨਾਮ ਦੀ ਕੋਈ ਚੀਜ਼ ਹੈ ਕਿ ਨਹੀਂ ਹੈ?
ਠੀਕ ਆ, ਆ ਚੱਕ, ਟੈਂਪੂ ਵਾਲਾ 500 ਉੱਤੇ ਆ, ਮੇਰਾ ਵੀਰ ਫਰੂਟੀ ਪੀ ਲਈਂ, ਠੀਕ ਹੈ?
ਪੰਜ, ਉਹ 2000 ਰੁਪਏ ਦਿੱਤਾ ਟੈਂਪੂ ਵਾਲੇ ਨੂੰ। ਮੈਂ ਪੰਚਾਇਤ ਕਰੂੰਗਾ ਹੁਣੇ, ਮੈਂ ਦੱਸਤੀ ਗੱਲ।
2500 ਰੁਪਏ ਆ ਗਿਆ, ਟੈਂਪੂ ਵਾਲਾ 500 ਉੱਤੇ ਦਿੱਤਾ ਮੇਰਾ ਵੀਰ, ਅਸੀਂ ਮੱਝ ਨਹੀਂ ਵੇਚਣੀ, ਠੀਕ ਹੈ? ਆ ਬੰਨ੍ਹਿਆ ਹੱਥ ਤੇਰੇ ਮੂਹਰੇ, ਆ ਗੱਲ ਮੁੱਕਦੀ ਹੈ।
ਹੱਦ ਹੋ ਗਈ ਯਾਰ, ਕੋਈ ਇਮਾਨ ਨਾਮ ਦੀ ਚੀਜ਼ ਹੈ ਨਹੀਂ ਦੁਨੀਆ ਤੇ।
ਉਹ ਵੇਚਣੀ ਨਹੀਂ ਹੈਗੀ ਮੱਝ।
ਹਾਂ, ਵੇਚਣੀ ਨਹੀਂ। ਐਡਾ ਵਧੀਆ ਸੌਦਾ ਹੀ ਸਾਰਾ ਖਰਾਬ ਕਰਕੇ ਰੱਖਤਾ ਇਹਨੇ।
ਕਮਾਲ ਦੀ ਗੱਲ ਆ, ਉਹੀ ਖਹਿੜੇ ਪੈ ਗਿਆ, ਦੱਸ ਤੇ ਵੇਚਣੀ ਨਹੀਂ, ਨਹੀਂ ਵੇਚਣੀ ਤੇ ਵੇਚਣੀ ਨਹੀਂ ਹੈਗੀ।
ਉਹ ਕੀ ਹਾਲ ਆ ਬਾਈ ਜੀ?
ਵਧੀਆ ਵੀਰੇ, ਵਧੀਆ।
ਆਹ ਮੱਝ ਤੁਹਾਡੀ ਆ?
ਆਹੋ, ਸਾਡੀ ਆ।
ਆ ਲੱਗਦਾ ਬਾਈ ਤੂੰ ਇਹਦੀ ਕੇਅਰ ਕੂਰ ਘੱਟ ਹੀ ਕਰਦਾ।
ਕੀ ਗੱਲ, ਗਾਰੇ ਨਾਲ ਲਬੇੜਤੀ ਇਹ ਮੈਂ?
ਫੁੱਲ ਬਾਈ, ਜਿਹੜਾ ਮੁੱਲ ਇਹਦਾ ਪੈਣਾ ਚਾਹੀਦਾ ਨਾ, ਅਸਲ 'ਚ ਤੂੰ ਉਹਨੂੰ ਉਵੇਂ ਬਣਾ ਕੇ ਰੱਖਿਆ ਨਹੀਂ।
ਹਾਂ। ਅੱਛਾ।
ਹਾਂ।
ਹਾਂ।
ਜੇ ਆ ਮੱਝ ਤੂੰ ਕਿਤੇ ਮੈਨੂੰ ਦੇ ਦੇ, ਪੂਰੀ ਰਾਣੀ ਬਣਾ ਕੇ ਰੱਖੂੰ ਇਹਨੂੰ ਮੈਂ।
ਹਾਂ।
ਹੁਣ ਤੂੰ ਦੱਸ ਮੈਨੂੰ ਦੇਣੀ ਹੈ ਕਿ ਨਹੀਂ?
ਨਹੀਂ ਵੀਰੇ, ਆਪਾਂ ਨਹੀਂ ਦੇਣੀ ਮੱਝ।
ਹੋ ਲੈ, ਮੁੱਲ ਵਧੀਆ ਪਾ ਦੂੰਗਾ।
ਐਡਾ ਕਿੱਡਾ ਕੁ ਖੱਬੀ ਖਾਨ ਬਣਦਾ ਤੂੰ, ਕੀ ਮੁੱਲ ਪਾ ਦੇਂਗਾ ਤਾਂ ਦੱਸ।
2,70,000 ਦੇ ਦੂੰਗਾ।
ਉਹ ਨਹੀਂ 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 ਵੀਰੇ, ਆਪਾਂ ਮੱਝ ਨਹੀਂ ਦੇਣੀ। ਨਾ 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 ਨਾ।
ਚੱਲ ਨਾ ਤੇਰੀ ਤੇ ਨਾ ਮੇਰੀ, 2,90,000 ਚ ਡਨ ਕਰ।
ਇੰਨੇ ਮੁਨਾਫੇ 'ਚ ਇਹ ਤਾਂ ਬਹੁਤ ਵੱਡਾ ਮੁਨਾਫਾ ਹੈ। 2,90,000, 40,000 ਰੁਪਏ ਮੁਨਾਫਾ ਹੋਰ। ਸਹੀ ਹੈ।
ਕੀ ਸੋਚੀ ਜਾਂਦਾ ਬਾਈ? ਓਏ, ਮੱਝ ਇੰਨੇ ਦੀ ਹੈ ਨਹੀਂ ਸੀ, ਮੈਂ ਫਿਰ ਵੀ 2,90,000 ਰੁਪਏ ਲਾਤਾ, ਉਹ ਵੀ ਮੱਝ ਤੇ ਤਰਸ ਜਿਹਾ ਖਾ ਕੇ। ਆ ਹੁਣ ਤੂੰ ਮੇਰਾ ਵੀਰ ਜ਼ਿਆਦਾ ਨਾ ਸੋਚ, ਆਹ ਚੱਕ 2000 ਰੁਪਏ ਸਾਈ ਤੇ ਮੱਝ ਹੁਣ ਹੋ ਗਈ ਮੇਰੀ। ਹਾਂ, ਮੈਂ ਹੁਣੇ ਗਿਆ ਸਾਧਨ ਲੈ ਕੇ ਤੇ ਆ ਗਿਆ। ਇੱਕ ਗੱਲ ਮੇਰੀ ਧਿਆਨ ਨਾਲ ਸੁਣ ਲੈ, ਦਾ ਹੈਗਾ ਕਲੇਸ਼ੀ।
ਅੱਛਾ।
ਕਿਤੇ ਮੈਂ ਸਾਧਨ ਲੈ ਕੇ ਆਵਾਂ ਤੇ ਤੂੰ ਉੱਤੋਂ ਮੁੱਕਰ ਜੇ, ਫਿਰ ਮੈਂ ਮੁੱਕਰਨ ਨਹੀਂ ਦੇਣਾ, ਤੈਨੂੰ ਮੈਂ ਦੱਸਾਂ।
ਮੇਰੀ ਵੀ ਗੱਲ ਧਿਆਨ ਨਾਲ ਸੁਣ ਲੈ, ਮੈਂ ਵੀ ਜ਼ੁਬਾਨ ਦਾ ਹੈਗਾ ਬੰਦਾ ਪੱਕਾ। ਜਿਹੜੀ ਇੱਕ ਵਾਰੀ ਪੱਥਰ ਤੇ ਲਕੀਰ ਖਿੱਚਤੀ, ਫੇਰ ਚਾਹੇ ਦੁਨੀਆ ਇੱਧਰ ਦੀ ਇੱਧਰ ਹੋ ਜੇ, ਠੀਕ ਹੈ?
ਬਸ ਇਹੀ ਗੱਲ ਚਾਹੀਦੀ ਸੀ ਮੈਨੂੰ। ਮੈਂ ਹੁਣੇ ਗਿਆ ਸਾਧਨ ਲੈ ਕੇ ਤੇ ਆ ਗਿਆ। ਧਿਆਨ ਰੱਖੀਂ ਮੱਝ ਦਾ।
ਬਸ ਠੀਕ ਹੈ।
ਉਹਨਾਂ ਮੈਂ ਠੀਕ ਆ।
ਪੈਸੇ ਲਿਆ ਤੇ ਮੱਝ ਲੈ ਜਾ। ਓਕੇ। ਹੱਦ ਹੋ ਗਈ ਯਾਰ। ਹਾਏ ਮੇਰੀ ਕਾਲ ਪਰੀ, ਜੀ ਕਰਦਾ ਮੈਂ ਕਿੱਸੀ ਕਰ ਲਾਂ ਕਿੱਸੀ। ਜੇ ਤੂੰ ਨਹਾਤੀ ਹੁੰਦੀ ਨਾ, ਮੈਂ ਤੈਨੂੰ ਚੁੰਮ ਲੈਣਾ ਸੀ। ਬਾਹਲਾ ਪਿਆਰ ਆਈ ਜਾਂਦਾ ਤੇਰੇ ਤੇ ਅੱਜ। ਹਾਂ ਮੇਰੀ ਫੁੱਟੜੀ।
ਲਿਆ ਬਈ ਮਿੱਤਰਾ, ਕਰ ਵਿਦਾ ਚਾਈ ਚਾਈ ਨੇ।
ਨਹੀਂ ਵੀਰੇ, ਵਿਦਾ ਨਹੀਂ ਕਰਨੀ ਆਪਾਂ।
ਵਿਦਾ ਨਹੀਂ ਕਰਨੀ?
ਹਾਂ।
ਕਿਉਂ?
ਵੇਚਣੀ ਨਹੀਂ ਹੈਗੀ ਆਪਾਂ ਮੱਝ।
ਕੀ ਮਤਲਬ ਹੈ ਤੇਰਾ?
ਬਸ ਮਤਲਬ ਇਹੀ ਹੈ ਕਿ ਵੇਚਣੀ ਨਹੀਂ ਹੈਗੀ ਮੱਝ ਆਪਾਂ।
ਉਹ ਹੱਦ ਹੋ ਗਈ ਭਰਾ, ਮੈਂ ਤੈਨੂੰ 4000 ਰੁਪਏ ਸਾਈ ਦਿੱਤੀ ਹੈ, ਵੇਚਣ ਵਾਲਾ ਕੀ ਮਤਲਬ ਹੈ? ਮੈਂ ਖਰੀਦੀ ਹੋਈ ਹੈ, ਹੁਣ ਮੱਝ ਇਹ ਮੇਰੀ ਹੈ, ਮੈਂ ਲੈ ਕੇ ਚੱਲਿਆ।
ਉਹ ਮੱਝ ਤਾਂ ਚਲੋ ਵੀਰੇ, ਮੇਰੇ ਤਾਂ ਘਰੇ ਕਲੇਸ਼ ਪਿਆ ਪਿਆ। ਮੇਰੀ ਘਰ ਵਾਲੀ ਲੜ ਪਈ, ਕਹਿੰਦੀ ਤੂੰ ਮੱਝ ਵੇਚਣ ਦਾ ਫੈਸਲਾ ਪੁੱਛ ਕੇ ਕਿਹਨੂੰ ਲਿਆ? ਕਹਿੰਦੀ ਜੇ ਤੂੰ ਮੱਝ ਵੇਚੀ ਆ, ਮੈਂ ਆਪਦੇ ਪੇਕੇ ਵਗ ਜੂ, ਮੁੜ ਕੇ ਨਹੀਂ ਆਉਣਾ। ਹੁਣ ਤੂੰ ਐਂ ਦੱਸ ਬਈ, ਡੰਗਰ ਜ਼ਰੂਰੀ ਆ ਕਿ ਰਿਸ਼ਤੇ ਜ਼ਰੂਰੀ ਨੇ?
ਜ਼ਬਾਨ ਵੀ ਜ਼ਰੂਰੀ ਹੁੰਦੀ ਹੈ, ਜਿਹੜੀ ਤੇਰੀ 1% ਵੀ ਹੈ ਨਹੀਂ। ਗੱਲ ਕਰਦਾ ਰਿਸ਼ਤਿਆਂ ਦੀ। ਉਹ ਮੈਂ ਤੈਨੂੰ 4000 ਰੁਪਇਆ ਦਿੱਤਾ ਹੈ, ਸਾਈ ਆਪਣੀ ਹੋ ਗਈ ਤੇ ਮੱਝ ਹੁਣ ਮੇਰੀ ਹੈ, ਮੈਂ ਲੈ ਕੇ ਚੱਲਿਆ।
ਓ ਵੀਰ, ਗੱਲ ਸੁਣ ਮੇਰੀ ਯਾਰ, ਮੇਰੇ ਤਾਂ ਘਰੇ ਕਲੇਸ਼ ਪਿਆ ਪਿਆ, ਗੱਲ ਕਿਉਂ ਨਹੀਂ ਸਮਝਦਾ ਯਾਰ ਤੂੰ?
ਫਿਰ ਤੂੰ ਐਂ ਕਰ, ਮੈਨੂੰ 10,000 ਰੁਪਏ ਦੇ।
10,000 ਕਾਹਦਾ ਯਾਰ, ਸਾਈ ਤਾਂ 4000 ਰੁਪਏ ਦਿੱਤੀ ਸੀ।
10,000 ਰੁਪਇਆ ਜਿਹੜਾ ਤੂੰ ਜ਼ਬਾਨ ਤੋਂ ਮੁੱਕਰਿਆ ਉਹਦਾ। ਤੈਨੂੰ ਮੈਂ ਕਿਹਾ ਵੀ ਸੀ ਵੀ ਜੇ ਤੂੰ ਮੁੱਕਰਿਆ ਮੈਂ 10,000 ਰੁਪਇਆ ਲੈਣਾ। ਮੇਰੀ ਗੱਲ ਧਿਆਨ ਨਾਲ ਸੁਣ ਲੈ, ਨਹੀਂ ਮੈਂ ਪੂਰੇ ਪਿੰਡ ਦੇ ਵਿੱਚ ਢੰਡੋਰਾ ਪਿੱਟ ਦੇਣਾ, ਬਦਨਾਮ ਕਰ ਦੇਣਾ ਤੈਨੂੰ ਵੱਡੇ ਪੱਧਰ ਤੋਂ ਵੀ ਇਹ ਜ਼ਬਾਨ ਵਾਲਾ ਬੰਦਾ ਹੈ ਨਹੀਂ। ਇਹ ਪੰਚਾਇਤ ਮੈਂ ਅਲੱਗ ਬੁਲਾ ਲੈਣੀ ਹੈ। ਹੁਣ ਆਖਰੀ ਗੱਲ ਇਹ ਹੈ ਵੀ ਤੂੰ ਨਿਬੇੜਨਾ ਕਿ ਨਹੀਂ ਨਿਬੇੜਨਾ? ਨਿਬੇੜਨਾ ਨਾ?
ਤੂੰ ਐਂ ਕਰ, ਸਾਈ 4000 ਦਿੱਤੀ ਸੀ।
ਹਾਂ।
ਆਹ ਫੜ ਮੇਰਾ ਬੇਸ।
ਨਾ, 4000 ਨਹੀਂ, 10,000 ਰੁਪਇਆ।
4000 ਸਾਈ ਤਾਂ ਫੜ, ਮੈਂ ਤੇਰਾ ਪੈਸੇ ਲੈ ਕੇ ਆਉਣਾ। ਇੱਕ ਮਿੰਟ ਇੱਥੇ ਖੜ, ਮੇਰੀ ਗੱਲ ਸੁਣ, ਠੀਕ ਹੈ?
ਆ ਫਿਰ ਛੇਤੀ ਨਾਲ।
ਆ ਗਿਆ ਮੈਂ।
ਠੀਕ ਆ। ਹੁਣ ਤੂੰ ਵੀ ਠੁੱਡੇ ਮਾਰਦਾ। ਮੇਰਾ ਪਹਿਲਾਂ ਹੀ ਦਿਮਾਗ ਖਰਾਬ ਹੋਇਆ ਪਿਆ, ਤੇਰਾ ਮੁੱਕਰ ਗਿਆ ਤੇਰਾ ਮਾਲਕ। ਅਸਲ 'ਚ ਤੂੰ ਮੇਰੇ ਨਸੀਬਾਂ 'ਚ ਹੈ ਹੀ ਨਹੀਂ ਸੀ ਕਮਲੀ।
ਆ ਚੱਕ ਦੇ 6000 ਰੁਪਇਆ।
ਪੂਰਾ ਨਾ?
ਆਹੋ, 10,000 ਰੁਪਇਆ ਹੋ ਗਿਆ ਨਾ ਹੁਣ ਪੂਰਾ?
ਹਾਂ, ਹਾਂ।
ਹੁਣ ਮੇਰੇ ਆ ਬੰਨ੍ਹੇ ਹੱਥ, ਮੇਰਾ ਖਹਿੜਾ ਛੱਡ ਮੇਰਾ ਵੀਰ। ਮੇਰੇ ਲਈ ਨਾ ਰਿਸ਼ਤੇ ਜ਼ਰੂਰੀ ਨੇ। ਆਹੋ।
ਜ਼ਬਾਨ ਵੀ ਜ਼ਰੂਰੀ ਚਾਹੀਦੀ ਹੁੰਦੀ ਹੈ, ਜਿਹੜੀ ਤੇਰੇ ਕੋਲ 1% ਵੀ ਹੈ ਨਹੀਂ।
ਉਹ ਬਥੇਰੀਆਂ ਪੱਕੀਆਂ ਜ਼ਬਾਨਾਂ ਨੇ। ਚੱਲ, ਚੱਲ, ਚੱਲ। 2,90,000।
ਉਹ ਮੁੰਡਾ।
ਆਹ ਦੇਖ, ਤੈਨੂੰ 500 ਬਣਿਆ ਤੇ ਯਾਰ ਨੂੰ ਬਣਿਆ, ਯਾਰ ਨੂੰ ਤੇ ਬਾਕੀ ਮੈਨੂੰ ਬਣੇ, ਕਿਉਂਕਿ ਆਈਡੀਆ ਮੇਰਾ ਸੀ ਨਾ।
ਠੀਕ ਹੈ।
ਵਧੀਆ ਕੀਤਾ, ਸਾਡੇ ਪਿੰਡ ਦਾ ਸਭ ਤੋਂ ਚੀਪੜ, ਲਾਲਚੀ, ਸਵਾਰਥੀ, ਸਭ ਤੋਂ ਘਟੀਆ ਬੰਦਾ ਹੈ। ਸਵਾਦ ਹੀ ਜ਼ਿਆਦਾ।
ਮੇਰੀ ਗੱਲ ਸੁਣ, ਜੇ ਤੇਰੀਆਂ ਨਜ਼ਰਾਂ 'ਚ ਕੋਈ ਹੋਰ ਵੀ ਲਾਲਚੀ, ਸਵਾਰਥੀ ਤੇ ਘਟੀਆ ਹੈਗਾ, ਉਹ ਸਾਨੂੰ ਦੱਸ, ਕਿਉਂਕਿ ਅਸੀਂ ਇਹੋ ਜਿਹਿਆਂ ਦੀ ਚੇਪੀਆਂ ਲਾਉਣੇ ਆ।
ਹਾਂ।
ਆਇਓ ਤੁਹਾਨੂੰ ਯਾਰ ਦਿਖਾ।
No, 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 no.